ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਗਰਮੀ ਬਹੁਤ ਪੈ ਰਹੀ ਆ, ਅੱਗ ਹੀ ਵਰ ਰਹੀ ਆ ਜੀ, ਬਹੁਤ ਜ਼ਿਆਦਾ ਗਰਮੀ ਆ। ਮੈਂ ਆਪਣੇ ਪੇਕਿਆਂ ਤੋਂ ਆ ਗਈ ਸੀਗੀ, ਹੋ ਗਏ 2-3 ਦਿਨ ਆਇਆਂ ਨੂੰ। ਆ ਕੇ ਫਿਰ ਕੋਈ ਵਲੌਗ ਨਹੀਂ ਮੈਂ ਬਣਾਇਆ ਤੇ ਮੈਂ ਕਿਹਾ ਚਲੋ ਅੱਜ ਵਲੌਗ ਬਣਾਉਂਦੇ ਆ। ਤੇ ਗਰਮੀ ਬਹੁਤ ਜ਼ਿਆਦਾ ਆ ਜੀ। ਸਵੇਰ ਦੇ 12 ਵੱਜ ਚੱਲੇ ਆ, 11:45 ਹੋਏ ਆ। ਤੇ ਅੱਜ ਜੀ ਅਸੀਂ ਲਵਾਵਾਂਗੇ ਏਸੀ ਤੇ ਘਰ ਦੇ ਸਾਡੇ ਏਸੀ ਲੈਣ ਗਏ ਹੋਏ ਆ। ਤੇ ਗਰਮੀ ਬਹੁਤ ਜ਼ਿਆਦਾ ਆ। ਇੱਕ ਉੱਪਰ ਹੈਗਾ ਆ ਕਮਰਾ ਤੇ ਉੱਪਰ ਜ਼ਿਆਦਾ ਗਰਮੀ, ਧੁੱਪ ਪੈਂਦੀ, ਸਾਰਾ ਦਿਨ ਉੱਪਰ ਧੁੱਪ ਪੈਂਦੀ ਆ, ਇਸ ਕਰਕੇ ਉੱਪਰ ਜ਼ਿਆਦਾ ਗਰਮੀ ਲੱਗਦੀ ਆ, ਬਹੁਤ ਜ਼ਿਆਦਾ ਸੇਕ ਮਾਰਨ ਲੱਗ ਪੈਂਦਾ ਕਮਰਾ। ਇਸ ਕਰਕੇ ਅਸੀਂ ਸੋਚਿਆ ਚਲੋ ਔਖੇ ਸੌਖੇ ਹੁਣ ਏਸੀ ਲਵਾ ਲੈਂਦੇ ਆ। ਤੇ ਹੁਣ ਏਸੀ ਲੈਣ ਗਏ ਹੋਏ ਆ, ਜਦੋਂ ਲੈ ਕੇ ਆਉਗੇ ਜਾਂ ਫਿਟਿੰਗ ਕਰੂਗੇ, ਉਦੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਮੇਰਾ ਵਲੌਗ ਵਧੀਆ ਲੱਗਦਾ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ ਜੀ। ਚਲੋ ਫਿਰ ਮਿਲਦੇ ਆ, ਜਦੋਂ ਏਸੀ ਆਊਗਾ ਜਾਂ ਲੱਗੂਗਾ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਆ। ਉਸ ਤੋਂ ਬਾਅਦ ਜੀ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ। ਦੁਪਹਿਰ ਨੂੰ ਬੱਚੇ ਕਹਿੰਦੇ ਅਸੀਂ ਰੋਟੀ ਖਾਣੀ ਨਹੀਂ ਹੈਗੀ ਤੇ ਸਾਨੂੰ ਕੁਛ ਬਣਾ ਕੇ ਦਿਓ। ਫਿਰ ਮੈਂ ਸੋਚਿਆ ਚਲੋ ਥੋੜ੍ਹੇ ਬਹੁਤੇ ਥੋੜ੍ਹੇ ਪਕੌੜੇ ਬਣਾ ਲੈਂਦੇ ਹਾਂ। ਇੱਧਰ ਮੈਂ ਪਕੌੜੇ ਬਣਾਉਂਦੀ ਸੀਗੀ ਤੇ ਇੱਧਰ ਚਾਹ ਰੱਖੀ ਹੋਈ ਆ। ਖਿੜਕੀ ਦੇ ਵਿੱਚ ਸਾਹਮਣੇ ਧੁੱਪ ਆਉਂਦੀ ਆ। ਗਰਮੀ ਤਾਂ ਬਹੁਤ ਆ, ਪਰ ਚਲੋ ਬੱਚੇ ਕਹਿੰਦੇ ਸੀਗੇ ਤੇ ਪਕੌੜੇ ਬਣਾ ਕੇ ਦਿਓ, ਤੇ ਚਲੋ ਮੈਂ ਕਿਹਾ ਬਣਾ ਦਿੰਦੇ ਪਕੌੜੇ। ਤੇ ਮੈਂ ਇੱਥੇ ਲੂਣ ਦੇਖ ਰਹੀ ਸੀਗੀ ਵੀ ਲੂਣ ਠੀਕ ਆ। ਤੇ ਇੱਧਰ ਆਪਣੀ ਚਾਹ ਬਣਦੀ ਪਈ ਆ, ਇੱਧਰ ਪਕੌੜੇ ਬਣਦੇ ਪਏ ਆਪਣੇ। ਤਾਂ ਉਸ ਤੋਂ ਬਾਅਦ ਜੀ ਇੱਥੇ ਏਸੀ ਆਪਣਾ ਆ ਗਿਆ ਹੈਗਾ ਆ। ਹਾਂ, ਮੇਰਾ ਬੇਟਾ ਆ, ਮੇਰੇ ਹਸਬੈਂਡ ਆ ਜੀ, ਇਹ ਆਪਣਾ ਏਸੀ ਲੈ ਕੇ ਆਏ ਹੈਗੇ ਆ। ਤੇ ਉਹੀ ਮੈਂ ਦੇਖ ਰਹੀ ਸੀ, ਹਾਇਰ ਦਾ ਆਪਣਾ ਏਸੀ ਆ ਜੀ। ਤੇ ਇੱਧਰ ਫਿਟਿੰਗ ਵਾਲੇ ਵੀ ਆ ਗਏ ਆ, ਫਿਟਿੰਗ ਕਰਦੇ ਪਏ ਆ ਇਹ ਆਪਣੀ। ਫਿਟਿੰਗ ਕਰਨ ਲੱਗੇ ਹੋਏ ਆ। ਤੇ ਉਹ ਆਪਣਾ ਜੀ ਏਸੀ ਫਿਟਿੰਗ ਕਰਦੇ ਪਏ ਸੀਗੇ ਤੇ ਮੇਰਾ ਇੱਕ ਸੂਟ ਸੀਗਾ, ਉਹਦੀ ਤਰਪਾਈ ਰਹਿੰਦੀ ਸੀਗੀ ਕਰਨ ਵਾਲੀ। ਮੈਂ ਕਿਹਾ ਚਲੋ ਇਹ ਆਪਣਾ ਕੰਮ ਕਰਦੇ ਆ ਤੇ ਮੈਂ ਕੰਮ ਤਾਂ ਕੋਈ ਹੋ ਨਹੀਂ ਰਿਹਾ ਸੀਗਾ, ਖਿਲਾਰਾ ਬਹੁਤ ਪੈ ਚੁੱਕਾ ਸੀਗਾ ਤੇ ਡਰਿੱਲਾਂ ਮਾਰ ਮਾਰ ਕੇ ਉਹਨਾਂ ਨੇ ਕੰਧਾਂ ਦੇ ਵਿੱਚੋਂ ਛੇਕ ਕੱਢੇ ਸੀ, ਤੇ ਇਸ ਕਰਕੇ ਬਹੁਤ ਜ਼ਿਆਦਾ ਮਿੱਟੀ ਘੱਟਾ ਸੀਗਾ। ਮੈਂ ਕਿਹਾ ਆਪਾਂ ਹੁਣ ਕੰਮ ਤਾਂ ਕੋਈ ਕਰ ਨਹੀਂ ਸਕਦੇ ਬੈਠੇ ਬੈਠੇ, ਚਲੋ ਮੈਂ ਆਪਣੇ ਸੂਟ ਦੀ ਤਰਪਾਈ ਕਰ ਲੈਂਦੀ ਹਾਂ। ਤੇ ਇੱਧਰ ਏਸੀ ਵਾਲੇ ਲੱਗੇ ਹੋਏ ਆਪਣੀ ਫਿਟਿੰਗ ਕਰਨ।
ਦੇਖੋ ਤੁਸੀਂ ਥੱਲੇ ਕਿੱਦਾਂ ਖਲਾਰਾ ਪਿਆ ਹੋਇਆ ਆ, ਏਸੀ ਪਿਆ ਹੋਇਆ। ਤੇ ਕੁਛ ਬਾਹਰ ਦੇਖੋ, ਬਾਹਰ ਕਿੱਦਾਂ ਸਾਰਾ ਹੀ ਸਾਫ਼ ਸਫਾਈ ਕੀਤੀ ਸੀਗੀ, ਸਾਰੀ ਦੁਬਾਰਾ ਕਰਨੀ ਪਊਗੀ। ਆ ਏਸੀ ਵਾਲਾ ਲੱਗਾ ਹੋਇਆ ਜੀ ਏਸੀ ਫਿਟਿੰਗ ਕਰਨ। ਲਗਾਉਣਾ ਤਾਂ ਨਹੀਂ ਸੀਗਾ ਏਸੀ, ਪਰ ਗਰਮੀ ਬਹੁਤ ਜ਼ਿਆਦਾ ਆ, ਇਸ ਕਰਕੇ ਮਜਬੂਰੀ ਨੂੰ ਲਗਾਉਣਾ ਹੀ ਪਿਆ। ਕੂਲਰ ਦੇ ਨਾਲ ਕੁਛ ਨਹੀਂ ਸੀ ਹੁਣ ਸਰਦਾ ਬਣਦਾ। ਆਹ ਦੇਖੋ ਜੀ, ਇੱਥੇ ਫਿਟਿੰਗ ਕਰਕੇ ਏਸੀ ਵਾਲੇ ਚਲੇ ਗਏ ਸੀਗੇ ਤੇ ਆਪਣਾ ਏਸੀ ਲੱਗ ਚੁੱਕਾ ਇੱਥੇ। ਹਾਇਰ ਕੰਪਨੀ ਦਾ ਏਸੀ ਆ ਜੀ। ਉਸ ਤੋਂ ਬਾਅਦ ਕੁਛ ਕੱਪੜੇ ਧੋਤੇ ਸੀਗੇ। ਇਹ ਦੂਸਰੇ ਦਿਨ ਦੀ ਕਲਿੱਪ ਆ ਜੀ। ਉੱਦਣ ਸਾਰੀ ਸਫਾਈ ਸਫੂਈ ਕੀਤੀ ਪਹਿਲਾਂ, ਉਹ ਏਸੀ ਜਾਣ ਤੋਂ ਬਾਅਦ ਉਹਨਾਂ ਤੋਂ ਸਾਰਾ ਸਾਫ਼ ਕੀਤਾ, ਧੋਤਾ, ਪੋਚਾ ਵਗੈਰਾ ਲਾਇਆ। ਤੇ ਇਹ ਦੂਸਰੇ ਦਿਨ ਦੀ 12 ਕੁ ਵਜੇ ਦੀ ਕਲਿੱਪ ਆ। ਸਵੇਰੇ ਕੱਪੜੇ ਧੋਤੇ ਸੀਗੇ ਤੇ ਮੈਂ ਕਿਹਾ ਚਲੋ ਬੈਠੇ ਬੈਠੇ ਆਪਾਂ ਤੈਅ ਮਾਰ ਦਿੰਨੇ ਕੱਪੜਿਆਂ ਨੂੰ। ਤੇ ਉੱਥੇ ਮੈਂ ਉਹੀ ਲੱਗੀ ਹੋਈ ਸੀਗੀ ਤੈਅ ਮਾਰਨ ਕੱਪੜਿਆਂ ਨੂੰ। ਤੇ ਜੇ ਪਏ ਰਹਿਣ ਤਾਂ ਪਏ ਹੀ ਰਹਿੰਦੇ ਆ ਇਹ, ਫਿਰ ਬਹੁਤ ਘੋਲ ਹੋ ਜਾਂਦੀ ਆ। ਨਾਲੋਂ ਨਾਲ ਧੋ ਕੇ ਨਾਲੋਂ ਨਾਲ ਇਹਨਾਂ ਨੂੰ ਤੈਅ ਲੱਗ ਜਾਵੇ ਤਾਂ ਵਧੀਆ ਰਹਿੰਦਾ ਆ, ਨਹੀਂ ਤਾਂ ਫਿਰ ਬਹੁਤ ਘੋਲ ਹੋ ਜਾਂਦੀ ਆ ਤੇ ਖਲਾਰਾ ਪਿਆ ਰਹਿੰਦਾ ਹੈਗਾ। ਮੈਂ ਕਿਹਾ ਚਲੋ ਹੁਣ ਬੈਠੇ ਆ, ਬੈਠੇ ਬੈਠੇ ਆਪਾਂ ਇਹਨਾਂ ਦੀ ਤੈਅ ਮਾਰ ਲੈਂਦੇ ਕੱਪੜਿਆਂ ਦੀ। ਆ ਤੁਸ਼ਾਰ ਬੈਠਾ ਆ, ਆਪਣਾ ਫੋਨ ਚਲਾਉਂਦਾ ਆ। ਤੇ ਚਲੋ ਤੈਅ ਮਾਰ ਲਈ ਸੀਗੀ ਕੱਪੜਿਆਂ ਦੀ। ਤੇ ਉੱਧਰ ਟੀਵੀ ਲੱਗਾ ਹੋਇਆ, ਮੈਂ ਟੀਵੀ ਦੇਖ ਰਹੀ ਸੀ ਨਾਲ ਨਾਲ।